ਹੁਣੇ-ਹੁਣੇ ਬਠਿੰਡਾ ਦੇ ਠੰਡੀ ਸੜਕ ਦੇ ਨੇੜੇ ਪਾਣੀ ਦੀ ਡਿੱਗੀ ਵਿੱਚ ਇੱਕ ਦੋ ਤੋਂ ਤਿੰਨ ਦਿਨ ਪੁਰਾਣੀ ਲਾਸ਼ ਮਿਲਣ ਦੇ ਨਾਲ ਮਚਿਆ ਹੜਕੰਪ। ਮੌਕੇ ਤੇ ਪਹੁੰਚੀ ਸਹਾਰਾ ਜਨਸੇਵਾ ਅਤੇ ਥਾਣਾ ਕੈਨਾਲ ਕਲੋਨੀ ਦੀ ਪੁਲਿਸ, ਕੀਤੀ ਜਾ ਰਹੀ ਮਾਮਲੇ ਦੀ ਜਾਂਚ ਪੜਤਾਲ। ਤੁਸੀਂ ਦੇਖ ਰਹੇ ਹੋ ਤਸਵੀਰਾਂ ਮੌਕੇ ਵਾਰਦਾਤ ਦੀਆਂ, ਜਿੱਥੇ ਕਿ ਸਹਾਰਾ ਸੰਸਥਾ ਅਤੇ ਥਾਣਾ ਕੈਨਾਲ ਦੀ ਪੁਲਿਸ ਦੇ ਵੱਲੋਂ ਪਹੁੰਚਿਆ ਗਿਆ ਅਤੇ ਆਪਣੀ ਕਾਰਵਾਈ ਆਰੰਭੀ ਗਈ ਹੈ। ਮੌਕੇ ਤੇ ਮੌਜੂਦ ਥਾਣਾ ਕੈਨਾਲ ਮੁਖੀ ਨੇ ਦੱਸਿਆ ਕਿ ਫਿਲਹਾਲ ਲਾਸ਼ ਨੂੰ ਬਾਹਰ ਕਢਵਾਇਆ ਜਾ ਰਿਹਾ ਹੈ ਅਤੇ ਸਹਾਰਾ ਜਨਸੇਵਾ ਦੇ ਵਰਕਰਾਂ ਦੀ ਮਦਦ ਦੇ ਨਾਲ ਇਸ ਨੂੰ ਮੋਰਚਰੀ ਘਰ ਦੇ ਵਿੱਚ ਪਹੁੰਚਾਇਆ ਜਾਵੇਗਾ ਅਤੇ ਇਸ ਦੀ ਫਿਲਹਾਲ ਸ਼ਨਾਖਤ ਆਦਿ ਨਹੀਂ ਹੋ ਸਕੀ ਹੈ ਅਤੇ ਆਸ-ਪਾਸ ਦੇ ਥਾਣਿਆਂ ਤੋਂ ਵੀ ਪਤਾ ਕੀਤਾ ਜਾ ਰਿਹਾ ਹੈ ਕਿ ਕਿਤੇ ਇਸ ਦੇ ਸੰਬੰਧੀ ਕੋਈ ਗੁੰਮਸ਼ੁਦਗੀ ਦੀ ਰਿਪੋਰਟ ਤਾਂ ਕਿਸੇ ਵੱਲੋਂ ਦਰਜ ਨਹੀਂ ਕਰਵਾਈ ਗਈ ਹੈ ਅਤੇ ਮਾਮਲੇ ਦੀ ਬਾਰੀਕੀ ਦੇ ਨਾਲ ਜਾਂਚ ਪੜਤਾਲ ਵੀ ਆਰੰਭੀ ਗਈ ਹੈ। ਇਸ ਦੇ ਨਾਲ ਹੀ ਸਹਾਰਾ ਜਨਸੇਵਾ ਦੇ ਵਰਕਰਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ ਕਿ ਠੰਡੀ ਸੜਕ ਦੇ ਰੇਲਵੇ ਹਸਪਤਾਲ ਦੇ ਨੇੜੇ ਪਾਣੀ ਦੀ ਡਿੱਗੀ ਵਿੱਚ ਇੱਕ ਲਾਸ਼ ਪਈ ਹੈ, ਜਿਸ ਤੋਂ ਬਾਅਦ ਉਹਨਾਂ ਵੱਲੋਂ ਮੌਕੇ ਤੇ ਆ ਕੇ ਦੇਖਿਆ ਗਿਆ ਤਾਂ ਸੰਬੰਧਿਤ ਥਾਣੇ ਨੂੰ ਸੂਚਨਾ ਦਿੱਤੀ ਗਈ ਅਤੇ ਥਾਣੇ ਦੀ ਪੁਲਿਸ ਦੇ ਵੱਲੋਂ ਮੌਕੇ ਤੇ ਪਹੁੰਚ ਕੇ ਆਪਣੀ ਕਾਰਵਾਈ ਆਰੰਭੀ ਗਈ ਹੈ। ਪੂਰਾ ਮਾਮਲਾ ਦੇਖਦੇ ਹਾਂ ਇਸ ਖਬਰ ਦੇ ਵਿੱਚ।
ਮੇਰਾ ਨਾਮ ਵਿੱਕੀ ਹੈ ਜੀ, ਸਹਾਰਾ ਜਨਸੇਵਾ ਵਰਕਰ ਹਾਂ। ਅੱਜ ਸਾਡੇ ਸਹਾਰਾ ਕੰਟਰੋਲ ਰੂਮ ਅਠਾਨਵੇਂ ਪੰਜ ਸੌ ਇਕਵੰਜਾ ਤੇਤੀ ਤਿੰਨ ਸੌ ਤੇਤੀ ਤੇ ਕਾਲ ਆਈ ਸੀ ਕਿ ਅ, ਰੇਲਵੇ ਹਸਪੀਟਲ ਦੇ ਸਾਹਮਣੇ ਇੱਕ ਡਿੱਗੀਆਂ ਜਿਹੜੀਆਂ ਕਿ ਉਹਦੇ ਵਿੱਚ ਇੱਕ ਅ, ਲਾਸ਼ ਤੈਰ ਰਹੀ ਹੈ, ਜਿੱਥੇ ਸਹਾਰਾ ਟੀਮ ਐਂਬੂਲੈਂਸ ਲੈ ਕੇ ਮੌਕੇ ਤੇ ਪਹੁੰਚੀ ਸੀ। ਉਹ ਜਿਹੜੀ ਲਾਸ਼ ਦੇ ਹਾਲਾਤ ਦੋ ਤਿੰਨ ਦਿਨ ਪੁਰਾਣੀ ਲੱਗਦੀ ਹੈ ਤੇ ਇੱਕ ਇਹ ਪੱਲੀ ਵਿੱਚ ਲਪੇਟ ਕੇ ਸਿੱਟੀ ਹੋਈ ਹੈ। ਡਿੱਗੀ ਵਿੱਚ ਗੰਦਾ ਪਾਣੀ ਹੈ ਇਹਦੇ ਅੰਦਰ ਤੇ ਲਾਸ਼ ਦੇ ਕੀੜੇ ਪੈ ਚੁੱਕੇ ਹੈ।
ਇਤਲਾਹ ਕਿਹਨੇ ਦਿੱਤੀ? ਕਿੰਨੇ ਵਜੇ ਤੁਸੀਂ ਆਏ ਹੋ?
ਇਹ ਇਹ ਹਜੇ ਥੋੜੀ ਦੇਰ ਦੀ ਹਜੇ ਗੱਲ ਹੈ, ਹੁਣੀ ਹੁਣੀ ਵੀਹ ਪੱਚੀ ਮਿੰਟ ਹੋਇਆ ਜੇ ਤੇ ਬਾਕੀ ਜਿਨ੍ਹਾਂ ਨੇ ਸੂਚਨਾ ਦਿੱਤੀ ਸੀ, ਅਹ ਸਹਾਰਾ ਕੰਟਰੋਲ ਰੂਮ ਤੇ ਮੈਸੇਜ ਆਇਆ ਸੀ ਤੇ ਬਾਕੀ ਹਜੇ ਪੁਲਿਸ ਨੂੰ ਸੂਚਨਾ ਦੇਤੀ ਹੈ, ਪੁਲਿਸ ਮੌਕੇ ਤੇ ਆ ਰਹੀ ਹੈ।
ਹਾਲਾਤ ਕਿਸ ਤਰ੍ਹਾਂ ਦੇ ਸੀ? ਅੱਛਾ, ਜੇ ਹਾਲਾਤ ਕਿੰਨੇ ਕੁ ਦਿਨ ਪੁਰਾਣੀ ਲੱਗਦੀ ਹੈ ਬੋਡੀ ਇਹ?
ਇਹ ਹਾਲਾਤ ਜਿਸ ਹਿਸਾਬ ਨਾਲ ਇਹਦੇ ਕੀੜੇ ਪਏ, ਤਿੰਨ ਚਾਰ ਦਿਨ ਪੁਰਾਣੀ ਲੱਗਦੀ ਹੈ ਤੇ ਬਾਕੀ ਹਜੇ ਬਾਹਰ ਕੱਢਿਆ ਜੇ ਉਸ ਤੋਂ ਬਾਅਦ ਸਹੀ ਪਤਾ ਲੱਗੂਗਾ।
ਅੱਛਾ, ਇਹ ਡੈੱਡ ਬੋਡੀ ਜਿਹੜੀ ਹੈ ਜੈਂਟਸ ਦੀ ਹੈ ਕਿ ਲੇਡੀਜ਼ ਦੀ ਹੈ?
ਹਾਂ, ਇਹ ਜੈਂਟਸ ਦੀ ਡੈੱਡ ਬੋਡੀ ਹੈ। ਉਹ ਦੇਖਣ ਦੇ ਕਰੀਬ ਤੀਹ ਪੈਂਤੀ ਸਾਲ ਲੱਗਦਾ, ਬਾਕੀ ਹਜੇ ਜਾਂਚ ਦਾ ਵਿਸ਼ੇ ਹੈ।
ਅੱਛਾ, ਤੁਸੀਂ ਸੂਚਨਾ ਦੇ ਦਿੱਤੀ ਹੈ ਪੁਲਿਸ ਨੂੰ?
ਹਾਂ, ਜੀਆਰਪੀ ਨੂੰ ਸੂਚਨਾ ਦੇ ਦਿੱਤੀ ਕਿ ਜੀਆਰਪੀ ਮੌਕੇ ਤੇ ਆ ਰਹੀ ਹੈ।
ਹਾਂਜੀ, ਇਹ ਡੈੱਡ ਬੋਡੀ ਜਿਹੜੀ ਮਿਲੀ ਆ, ਅਸੀਂ ਮੌਕੇ ਤੇ ਆ ਕੇ ਦੇਖਿਆ ਗਿਆ, ਇੱਕ ਗਟਰ ਹੈਗਾ, ਗਟਰ ਦੇ ਵਿੱਚ ਹੈਗਾ, ਉਹ ਗਟਰ ਦੇ ਵਿੱਚ ਪਾਣੀ ਵੀ ਹੈਗਾ ਤੇ ਬਾਕੀ ਸਹਾਰਾ ਦੀ ਟੀਮ ਅਸੀਂ ਮੌਕੇ ਤੇ ਬੁਲਾ ਲਈ ਆ। ਸਹਾਰਾ ਦੇ ਬਾਬੂ ਜੀ ਵੀ ਆਏ ਆ, ਵਿਜੇ ਜੀ, ਤੇ ਉਹ ਡੈੱਡ ਬੋਡੀ ਬਾਹਰ ਕਢਾ ਲਈ ਆ। ਅਸੀਂ ਫੋਰੈਂਸਿਕ ਟੀਮ ਬੁਲਾਉਣੇ ਹੈਗੇ ਮੌਕੇ ਤੇ, ਜਿਹੋ ਜਿਹੀ ਬਣਦੀ ਕਾਰਵਾਈ ਕਰਾਂਗੇ।
ਉਮਰ ਕਿੰਨੀ ਕੁ ਲੱਗ
ਕਿੰਨੀ ਕੁ ਉਮਰ ਲੱਗਦੀ ਹੈ ਸਰ ਡੈੱਡ ਬੋਡੀ ਦੀ?
ਉਮਰ ਦੀ ਹਜੇ ਕੁਝ ਨਹੀਂ ਕਹਿ ਸਕਦੇ ਜੀ, ਇਹ ਤੋਂ ਜ਼ਿਆਦਾ ਹੈ ਮੇਰੇ ਖਿਆਲ ਚਾਲੀ ਦੇ ਕਰੀਬ ਕਰੀਬ ਤਾਂ ਮੰਨ ਕੇ ਚਲੋ ਹੋ ਸਕਦੀ, ਪੈਂਤੀ ਚਾਲੀ ਦੀ।
ਬਾਈ ਯਾਰ।
ਹਾਲਾਤ ਕਿਸ ਤਰ੍ਹਾਂ ਦੇ ਸਰ ਤੁਸੀਂ ਆਏ ਹੋ ਸਰ?
ਹਾਲਾਤ ਜਿਹੜੇ ਹੈ, ਡੈੱਡ ਬੋਡੀ ਗਲੀ ਸੜੀ ਹੋਈ ਹੈ ਜੀ।
ਤੇ ਜੇਬ 'ਚ ਕੁਝ ਮਿਲਿਆ ਸਰ ਇਹਦੇ ਕੋਈ?
ਤੇ ਉਹ ਚੈੱਕ ਕਰ ਰਹੇ ਹਾਂ ਜੀ, ਕਰਾ ਚੈੱਕ ਕਰ ਲੈਣ, ਚੈੱਕ ਕਰ ਲੈਂਦੇ, ਉਹ ਤੋਂ ਬਾਅਦ ਆਉਂਦਾ।
ਸਰ, ਕੋਈ ਪਹਿਲੇ ਕੋਈ ਕੰਪਲੇਂਟ ਵਗੈਰਾ ਹੈ ਇਹਦੀ ਗੁੰਮਸ਼ੁਦਾ ਦੀ ਕੋਈ?
ਕੋਈ ਇਸ ਤਰ੍ਹਾਂ ਦੀ ਗੁੰਮਸ਼ੁਦਗੀ ਦੀ ਸਾਡੇ ਕੋਲੇ ਨਹੀਂ ਹੈਗੀ ਹੈ। ਕੋਈ ਆਸ-ਪਾਸ ਦੇ ਥਾਣੇ ਤੋਂ ਪਤਾ ਕਰ ਲੈਂਦੇ ਹਾਂ, ਜਿੱਥੇ ਗੁੰਮਸ਼ੁਦਗੀ ਹੋਊਗੀ ਉਹਦੇ ਨਾਲ ਬੁਲਾ।
ਕਿਹੜੀ ਜਗ੍ਹਾ ਕਿਹੜੀ ਹੈ ਸਰ ਇਹ ਜਿੱਥੇ ਲੱਗੀ?
ਇਹ ਰੇਲਵੇ ਦਾ ਹਸਪਤਾਲ ਹੈ, ਇਹਦੇ ਨੇੜੇ ਹੀ ਹੈਗਾ, ਲਿੰਕ ਰੋਡ ਹੈ ਤੇ ਰੇਲਵੇ ਦਾ ਕੁਆਟਰ ਹੈ, ਜੈਂਟਸ ਹੈ।
ਇਹ ਜੈਂਟਸ ਹੈ ਕਿ ਲੇਡੀਜ਼ ਦੀ ਲਾਸ਼?
ਠੀਕ।